ਜੀਬ ਉਹਦੀ ਵੱਡੀ ਹੋਈ ਸੀ ਦੰਬਾ ਇਹ ਨਾਲ ਦੇਖ ਪਾਸੇ ਦੇ ਕੀੜੇ ਲੱਗੇ ਹੋਏ ਸੀਗੇ ਕੰਨ ਦੇ ਤੇ ਨੱਕ ਦੇ ਦੇ ਮੂੰਹ ਦੇ ਉੱਤੇ ਤੁਸੀਂ ਹੱਥ ਹਾਵ ਲਾ ਲਓ ਬਾਈ ਇੱਕ ਪੰਜ ਸੌ ਦਾ ਬੱਚਾ ਜਿਹਦੇ ਨਾਲ ਇੰਨੇ ਦੱਤ ਨਾਲ ਘਤਣਾ ਹੋਈ ਹੋਵੇ ਮੈਨੂੰ ਲੱਗਦਾ ਰੱਬ ਦੀ ਵੀ ਰੂਹ ਕੰਬ ਗਈ ਹੋਣੀ ਆ ਯਾਰ ਰਾਸ਼ਟਰੀ ਰੂਹ ਵੀ ਕੰਬ ਗਈ ਹੋਣੀ ਆ ਕਿੰਨੇ ਦੱਤ ਨਾਲ ਜਵਾਕ ਮਰਿਆ ਹੋਊਗਾ ਕਿਉਂ ਨਹੀਂ ਆਪਣੀ ਜੀਬ ਦੰਤਾਂ ਦੇ ਬਚਾਅ ਲੈ ਕੇ ਵਰਤੀ ਦੁਸ਼ਮਣੀ ਨਹੀਂ ਕੋਈ ਲਾਗਤ ਨਹੀਂ ਕੋਈ ਜਾਣਦੇ ਤੱਕ ਨਹੀਂ ਇੱਕ ਤਾਂ ਹੁੰਦਾ ਰਿ ਬੰਦਰਾ ਕੋਈ ਰੋਲਾ ਕੋਈ ਦੇ ਪਰਿਵਾਰ ਨਾਲ ਰੋਲਾ ਕੋਈ ਦੁਸ਼ਮਣੀ ਹੈ ਮੈਂ ਕਿਹਾ ਦੁਸ਼ਮਣੀ ਦੇ ਵਿੱਚ ਵੀ ਨਹੀਂ ਬੰਦਾ ਕਿਸੇ ਬੱਚੇ ਨਾਲ ਇੰਨੀ ਘਣਾਉਣੀ ਹਰਕਤ ਕਰਦਾ ਜਿਹੜੀ ਉਸ 5 ਸਾਲ ਦੇ ਬੱਚੇ ਨਾਲ ਹੋਈ ਆ ਮੈਂ ਜਿੰਨੇ ਵਾਰੀ ਵੀ ਉਹਦੀ ਵੀਡੀਓ ਦੇਖਦਾ ਜਾਂ ਫੋਟੋ ਦੇ ਨਾਲ ਅੱਖਾਂ 'ਚ ਬੜੀ ਪਾਣੀ ਆ ਜਾਂਦਾ ਕਿਉਂਕਿ ਸਾਰੇ ਦੀ ਪਰਿਵਾਰਾਂ ਵਾਲਿਆਂ ਸਾਡੇ ਘਰੇ ਵੀ ਜਵਾਕ ਆ ਇਹ ਹੀ ਗੱਲ ਆ ਕਿਸੇ ਵੱਡੀ ਉਮਰ ਦੇ ਬੰਦੇ ਨਾਲ ਵੀ ਇੰਨੀ ਗੱਦੀ ਹਰਕਤ ਦੇ ਲੈ ਇੰਨਾ ਝੁਲਮ ਹੋ ਜੇ ਉਹ ਬੰਦਾ ਵੀ ਨਹੀਂ ਸਹਾਸਦਾਨ ਵਾਲੇ ਬੱਚੇ ਨੇ ਕਿਵੇਂ ਸਾਲੀ ਹੋ ਯਾਰ ਮੂੰਹ ਤੱਕ ਦੇਖੇ ਸਿਆਸਤਦਾਨ ਦਾ ਕਿਸੇ ਪਾਰਟੀ ਦੇ ਲੀਡਰ ਦਾ ਕੋਈ ਬੰਦੇ ਦਾ ਬਿਆਨ ਤੱਕ ਨਹੀਂ ਆਇਆ ਭਾਈ ਇੱਥੇ ਥੋੜਾ ਜਨਾਲ ਹੋਣਾ ਪਟਿਆਰੇ ਦੇ ਵਿੱਚ ਇੱਕ ਬੱਚਾ ਚੱਕ ਲਿਆ ਸੀਗਾ 5 ਸਾਲ ਦਾ ਉਹ ਵੀ 5-7 ਸਾਲ ਦਾ ਬੱਚਾ ਸੀ ਦਾ ਹਰਪ੍ਰੀਤ ਸਿੰਘ ਨਾਮ ਦੇ ਬੰਦੇ ਨੇ ਉਹਦਾ ਇਨਕਾਊਂਟਰ ਕਰਕੇ ਪੁਲਿਸ ਦਾ ਮਾਰਤਾ ਸੀਗਾ ਬੱਚਾ ਬਰਾਮਦ ਵੀ ਹੋ ਗਿਆ ਸੀ ਸਾਡੇ ਲੋਕ ਅੱਜ ਵੀ ਜੱਪਾ ਸ਼ਾਇਦ ਅਸੀਂ ਇਸ ਗੱਲ ਨੂੰ ਈਕਦੇ ਆ ਵੀ ਜਿੱਤੇ ਸਾਡੇ ਕਿਸੇ ਬੱਚੀ ਜਾਂ ਬੱਚੇ ਨਾਲੇ ਘਟਨਾ ਵਾਪਰੀ ਸੀ ਉਦੋਂ ਉੱਠਾਂਗੇ ਉਦੋਂ ਉੱਠੋ ਨਾ ਉੱਥੇ ਕੋਈ ਫਾਇਦਾ ਨਹੀਂ ਹਸ਼ਿਆਰਪੁਰ ਦੇ ਵਿੱਚ ਦੂਜੇ ਦਿਨ ਦੀ ਘਟਨਾ ਵੀ ਸੁਣ ਲਓ ਦੂਜੇ ਦਿਨ ਇੱਕ 35 ਸਾਲ ਦਾ ਪ੍ਰਵਾਸੀ ਇੱਕ ਛੇ ਸਾਲ ਦੀ ਬੱਚੀ ਉਹ ਵੀ ਪ੍ਰਵਾਸੀਆਂ ਦੀ ਸੀ ਉਹਨੂੰ ਚੱਕ ਕੇ ਕਮਾਂਡ ਚ ਲੈ ਗਿਆ ਇਕ ਚ ਲੈ ਗਿਆ ਉਹਦਾ ਰੱਬ ਦਾ ਪਰਮਾਤਮਾ ਦਾ ਸ਼ੁਕਰ ਰਿਹਾ ਕਿ ਪਤਾ ਲੱਗ ਗਿਆ ਕਿ ਮੌਕੇ ਤੇ ਫੜਿਆ ਗਿਆ ਔਰ ਉਥੋਂ ਮੌਕੇ ਤੋਂ ਭੱਜ ਗਿਆ ਤੇ ਬੱਚੀ ਦੀ ਜ਼ਿੰਦਗੀ ਬਚ ਗਈ ਕੁੰਬੜਾ ਪਿੰਡ ਮਹਾਦੀ ਦੇ ਵਿੱਚ ਥੋੜਾ ਜਿਆਦਾ ਹੋਣਾ 6 ਮਹੀਨੇ ਪਹਿਲਾਂ ਅਸੀਂ ਉੱਥੇ ਹੀ ਲਾਇਆ ਸੀਗਾ ਮੋਰਚਾ ਦੋ ਨੌਜਵਾਨਾਂ ਦਾ ਕਤਲ ਹੋਇਆ ਸੀ ਰੋਟਰ ਦੇ ਮੁਦਿਆਂ ਦੇ ਵਿੱਚ ਹੋਰ ਕਤਲ ਹੋਇਆ ਸੀ ਦਾ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੀ ਕਿਸੇ ਵੀ ਕੌਮ ਨਾਲ ਕਿਸੇ ਲੋਕਾਂ ਨਾਲ ਕਿਸੇ ਪ੍ਰਵਾਸੀਆਂ ਨਾਲ ਕੋਈ ਵੈਰ ਨਹੀਂ ਹੈ ਕੋਈ ਨਫ਼ਰਤ ਨਹੀਂ ਹੈ ਕੋਈ ਉਹਨਾਂ ਦਾ ਵਿਰੋਧ ਨਹੀਂ ਕਰਦੇ ਸੀ ਤੇ ਤਾਂ ਅਮੇਰਿਕਾ ਜੇ ਤੁਹਾਡੇ ਯਾਦ ਹੋਣਾ 3 ਤਰੀਕ ਨੂੰ ਲੁਧਿਆਣਾ ਇਕੱਠ ਰਕਿਆ ਸੀ ਬੁੱਡੇ ਬਰੇਆਲੇ ਮਸਲੇ 'ਚ ਜਿਹੜਾ ਪਾਣੀਆ ਯਾਰਾਂ ਪਾ ਕੇ ਪੰਜਾਬ ਮਾਰਤਾ ਇੱਕ ਪਾਸੇ ਨੇ ਸਟੇਲ ਲਵਾਦੀ ਪ੍ਰਵਾਸੀਆਂ ਦੀ ਉੱਥੇ ਵੀ ਉਥੋਂ ਦੇ ਪ੍ਰਸ਼ਾਸਨ ਦਾ ਉੱਥੋਂ ਦੇ ਇੰਡਸਟਰੀਆਂ ਦੇ ਮਾਲਕਾਂ ਦਾ ਤੇ ਸਰਕਾਰ ਦਾ ਜੋਰ ਲੱਗਿਆ ਸੀ ਵੀ ਇਸ ਮੁੱਦੇ 'ਤੇ ਪੰਜਾਬੀ ਬਨਾਮ ਪ੍ਰਵਾਸੀ ਕਰ ਦਿਓ ਅੱਜ ਵੀ ਸਰਕਾਰਾਂ ਦਾ ਏਜੰਸੀਨਾਂ ਦਾ ਜੋਰ ਲੱਗਿਆ ਕਿ ਇਸ ਮਾਹੌਲ ਨੂੰ ਹਿਸਕ ਬਣਾ ਦਿਓ ਦੀ ਸ਼ਾਂਤੀ ਨੂੰ ਅੱਗ ਲਾ ਦੇ ਲਾਬੂ ਲਾ ਦਿਓ ਤੁਹਾਨੂੰ ਇਹ ਗੱਲ ਕਹਿ ਦਿੰਦਾ ਜਿਹੜਾ ਵੀ ਸੰਘਰਸ਼ ਹਿੰਸਕ ਹੋ ਜਾਂਦਾ ਉਹ ਲੋਕ ਹਾਰ ਜਾਂਦੇ ਆ ਸਰਕਾਰਾਂ ਜਿੱਤ ਜਾਂਦੀਆਂ ਨੇ ਅਸੀਂ ਕਿਸੇ ਮਾਮਲੇ 'ਚ ਹਿੰਸਕ ਨਹੀਂ ਹੋਣਾ ਸ਼ਾਂਤੀ ਬਣਾ ਕੇ ਰੱਖਣੀ ਆ ਜਾਹ ਦੇ ਦੋ ਕੰਮ ਲੈਣਾ ਜੇ ਇਹ ਲਹਿਰ ਨੂੰ sire ਲੈ ਕੇ ਜਾਣਾ ਨਹੀਂ ਕੋਈ ਨਾ ਕੋਈ ਦਰਬਾਰ ਕਰਾ ਕੇ ਸਰਕਾਰਾਂ ਏਜੰਸੀਆਂ ਆਪਣੇ ਬੰਦੇ ਵਿਚ ਵਾੜ ਕੇ ਇਹ ਸੋਣੀ ਸਾਰੀ ਲਹਿਰ ਬੁੱਕ ਕਰ ਦੇਣਗੀਆਂ ਇਹਨੂੰ ਰਾਗੀ ਦੀ ਹੋਰ ਦੇ ਦੇਣਗੇ ਮੁੱਦਾ ਹੀ ਕੋਈ ਹੋਰ ਬਣਾ ਦੇਣਗੇ ਸਾਰੇ ਸਾਨੂੰ ਬੇਨਤੀ ਇਹੀ ਹੈ ਇਹ ਗੱਲ ਦਾ ਖਾਸ ਛਾ ਰੱਖਣਾ ਹੈ ਲੈਲੇ ਘਟਨਾ ਦਾ ਆਪਣੀ ਹੈ ਕੱਲ ਉਹ ਦੇਖੀਏ ਵੀ ਵੀਰੋ